ਬਾਬੇ ਫਰੀਦ ਦੀ ਮਾਂ ਆਪਣੇ ਪੁੱਤ ਨੂੰ ਕਹਿੰਦੀ, ਪੁੱਤ ਨਮਾਜ਼ ਪੜ੍ਹਿਆ ਕਰ। ਤੇ ਬੱਚਾ ਭੋਲਾ ਦਾ ਕਹਿੰਦਾ, ਮਾਂ ਜੇ ਨਮਾਜ਼ ਪੜ੍ਹਾਂਗਾ ਤੇ ਰੱਬ ਕੀ ਦੇਵੇਗਾ? ਕਹਿਣ ਲੱਗੀ, ਪੁੱਤ ਰੱਬ ਸ਼ੱਕਰ ਦੇਵੇਗਾ। ਆਪਾਂ ਕਹਿੰਦੇ ਸ਼ੱਕਰ ਗੰਜ, ਇਹ ਨਾਂ ਉੱਥੋਂ ਤੁਰਿਆ ਜੀ। ਬਾਬਾ ਫਰੀਦ ਨਮਾਜ਼ ਪੜ੍ਹਦਾ ਤੇ ਮਾਂ ਭੋਰਾ ਕੁ ਸ਼ੱਕਰ ਰੱਖ ਦਿੰਦੀ ਹੈ। ਬਾਬਾ ਫਰੀਦ ਸ਼ੱਕਰ ਖਾ ਲੈਂਦਾ ਹੈ। ਇੱਕ ਦਿਨ ਦੀ ਗੱਲ ਵੀ ਬਾਬੇ ਫਰੀਦ ਦਾ ਸ਼ੱਕਰ ਖਾਣ ਨੂੰ ਚਿੱਤ ਕੀਤਾ ਤੇ ਕੁਦਰਤੀ ਤੌਰ ਤੇ ਮਾਂ ਗੁਆਂਢੀਆਂ ਦੇ ਕਰਕੇ ਤੇ ਬਾਬੇ ਨੇ ਕੱਪੜਾ ਵਿਛਾਇਆ ਤੇ ਨਮਾਜ਼ ਪੜ੍ਹਨ ਲੱਗ ਪਿਆ। ਤੇ ਨਾਲ ਉਹਨੇ ਆਖਿਆ ਨਾ, ਖੁਦਾ ਸ਼ੱਕਰ ਦਿੰਦਾ ਹੈ। ਹੁਣ ਖੁਦਾ ਨੇ ਵੀ ਸੋਚਿਆ ਵੀ ਜੇ ਸ਼ੱਕਰ ਨਾ ਦਿੱਤੀ ਤੇ ਇਹਦਾ ਮਨ ਭਰਮ ਹੋ ਜਾਏਗਾ, ਟੁੱਟ ਜਾਏਗਾ। ਉਹਨੇ ਸ਼ੱਕਰ ਦਾ ਮੀਂਹ ਪਵਾ ਦਿੱਤਾ। ਜਦੋਂ ਅੱਖਾਂ ਖੋਲ੍ਹੀਆਂ, ਮਾਂ ਨੂੰ ਪਤਾ ਚੱਲਿਆ ਤੇ ਕਹਿਣ ਲੱਗਾ, ਬੇਬੇ, ਅੱਜ ਇੰਨੀ ਸ਼ੱਕਰ? ਕਹਿੰਦੀ, ਪੁੱਤ ਅੱਗੇ ਮਾਂ ਦਾ ਬੁੱਕ ਸੀ, ਅੱਜ ਖੁਦਾ ਦਾ ਬੁੱਕ ਹੈ। ਅੱਗੇ ਮਾਂ ਦਾ ਬੁੱਕ ਸੀ, ਅੱਜ ਖੁਦਾ ਦਾ ਬੁੱਕ ਹੈ। ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ਬਦ ਪੜ੍ਹਦੇ ਹਾਂ, ਜਨ ਹਰ ਹਿਰਦੇ ਨਾਮ ਨਾ ਬਸੋ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇ, ਓਏ ਖਪ ਖਪ ਮੋਏ ਕਰਾਂਝਾ।